ਖਾ ਗਈ ਹੈ।
ਹਾਏ ਹਾਏ, ਸਾਡੇ ਲਈ ਨਹੀਂ
ਖਾ ਲਈ।
ਦਿਖਾ ਦੇ।
ਹਾਂ।
ਹੁਣ ਫਿਰ ਕੀ ਬਣੂਗਾ?
ਖਾ ਲਈ?
ਦੇਖੋ ਵੀਰ ਜੀ, ਉਹ ਵੇਖ ਲਓ ਢਿੱਡ ਕਿੰਨਾ ਦਾ ਰੱਜਿਆ ਅੱਜ।
ਓਏ। ਹਾਏ।
ਸਾਡੇ ਲਈ ਨਹੀਂ ਰੱਖੀ।
ਉਹਨੂੰ ਚਾਅ ਪੂਰਾ ਹੀ ਵੀ ਡੱਬਾ ਲਿਆਏ ਨੇ।
ਡੱਬੇ ਦਾ ਉਦਾਂ ਹੀ ਸੀਨ ਕੀਤਾ ਤੇ ਪਲਕ ਨੂੰ ਖੁਸ਼ੀਆਂ।
ਨਹੀਂ।
ਪਤਾ ਨਹੀਂ ਨਾ ਵੀ ਆਹ ਸੀਨ ਪਾਉਣਾ, ਨਹੀਂ ਤੇ ਲੈ ਆਉਂਦੇ।
ਹੁਣ ਇਹਨਾਂ ਕੀਤਾ ਸਾਰਾ।
ਉਹ ਵਿਚਾਰੀ ਵੇਖਣ ਡਈ ਹੈ ਜਾ ਕੇ ਵੀ ਡੱਬੇ ਦੇ ਵਿੱਚ ਸੱਚੀ।
ਚੱਲ ਕੋਈ ਗੱਲ ਨਹੀਂ, ਸ਼ਹਿਰ ਜਾਵਾਂਗੇ, ਲਿਆ ਦਾਂਗੇ, ਠੀਕ ਹੈ?
ਉਹਨੂੰ ਇਹ ਹੋਣਾ ਨਾ ਵੀ ਉਦੋਂ ਲਿਆਂਦਾ ਸੀ ਤੇ ਉਹਦੇ ਵਿੱਚੋਂ ਨਿਕਲਿਆ।
ਠੀਕ ਹੈ।
ਚੱਲ ਪੁੱਤਰ, ਏਦਾਂ ਵਾ, ਵੇਖ ਕੀ ਕਹਿੰਦੇ ਹੁੰਦੇ ਆ, ਇਸ ਟਾਈਮ ਨਾ ਮਠਿਆਈ ਦੀ ਫੀਲਿੰਗ ਲੈ, ਫੀਲਿੰਗ ਲੈ ਲਾ। ਨਹੀਂ ਚੀਜ਼ ਵੇਖੋ, ਸੁਪਨੇ ਕੱਲ ਹੀ ਵੇਖੀ ਦੇ,
ਆਈ ਵੀ feeling ਲਈ ਹੈ।
ਪਰ ਮੂੰਹ ਵੇਖੋ।
ਸੁਪਨੇ ਤਾਂ ਵੇਖੀ ਦੇ ਵੀ ਸਾਰੇ ਪੂਰੇ ਨਹੀਂ ਹੁੰਦੇ, ਪਰ ਸੁਪਨਿਆਂ 'ਚ ਵੇਖ ਤੇ ਸਕਦੇ। ਫੀਲਿੰਗ ਲੈ ਕੇ ਅੱਜ ਦੀ ਦਿਹਾੜੀ ਗੁਜ਼ਾਰਾ ਕਰ ਲੈ, ਕੱਲ ਨੂੰ ਮੂੰਹ ਮਿੱਠਾ ਕਰ ਲੈ।
ਰੋ ਨਾ ਪਈ।
ਗੁੜ ਲਿਆ ਦੀਏ?
ਹੈ?
ਗੁੜ।
ਅੱਬਾ, ਚਾਚੂ ਦਾ।
ਮੈਂ ਕਹਿਣਾ ਕੁਝ ਮਿੱਠਾ ਹੋ ਜਾਏ। ਕੀ ਮਿੱਠਾ ਹੋਏ? ਖੰਡ ਖਾਣੀ? ਖੰਡ ਖਾਣੀ?
ਕੱਲ ਵੱਡੀ ਨੂੰ ਕਹਿ ਬੋਲਣਾ ਹੀ ਕੀਤਾ।
ਨਾ।
ਕੱਲ ਵੱਡੀ ਨੇ ਸੀਨ ਕੀਤਾ ਚੋਕਲੇਟ। ਚਾਚੂ ਤੇ ਚੋਕਲੇਟਾਂ ਦੇ ਕੇ, ਉਹ ਤਾਂ ਆਂਦੇ ਦੋ ਦੇ ਕੇ ਜਾਣੀਆਂ ਵਾ, ਦੇ ਕੇ ਤਾਂ ਹੁਣ ਮੈਨੂੰ ਇੱਕ ਵੀ ਨਹੀਂ ਗਏ।
ਨਾਟਕ ਚ ਨਹੀਂ ਪਾਇਆ ਸੀਨ ਵੀ ਤੇਰੇ ਪਾਪਾ ਕੋ ਚਾਕਲੇਟ ਮੰਗਾ ਦਾਂਗੀ ਰੋਜ਼, ਤੇ ਉਹ ਸੀਨ ਚੇਤੇ ਰੱਖਿਆ।
ਆਹੋ, ਚੇਤਾ ਰੱਖਿਆ।
ਨਹੀਂ, ਸੱਚਾ।
ਚਾਚੂ ਤੇ ਕਹਿੰਦੇ ਸੀ ਚੋਕਲੇਟ ਦੇ ਕੇ ਜਾਣੀ, ਹੁਣ ਤਾਂ ਦੇ ਕੇ ਨਹੀਂ ਗਏ। ਮੈਂ ਤਾਂ ਦੇ ਕੇ ਤੇ ਜਾਂਦੇ ਅੱਗੇ।
ਉਹਦਾ ਲਾਮਾ ਸਹੀ ਆ ਵੀ ਆਪਣਾ ਕਰਦੇ ਰਹਿੰਦੇ ਆ, ਵਿਊ ਲੈਂਦੇ ਰਹਿੰਦੇ ਆ ਵੀ ਚਾਕਲੇਟ ਆ ਗਈਆਂ, ਮਠਿਆਈ ਆ ਗਈ ਆ, ਕੋਈ ਪ੍ਰੈਕਟੀਕਲ ਵੀ ਕੁਝ ਅੱਗੇ ਆਵੇ ਤਾਂ ਫੇਰ ਹੀ ਆ ਨਾ। ਕਿਉਂ ਵੀਰ ਜੀ?
ਕੋਈ ਗੱਲ ਨਹੀਂ, ਪ੍ਰੈਕਟੀਕਲ ਸਿਰਫ
ਨਹੀਂ, ਉਹ ਬਜਟ ਨਹੀਂ ਨਾ, ਨਹੀਂ।
ਨਿਆਣੇ ਨੂੰ ਹੁੰਦਾ ਵੀ ਸਾਨੂੰ ਇੱਕ ਵਾਰੀ ਕਹਿ ਤਾ ਵਾ ਤੇ
ਆਪਣਾ ਉਹ ਬਜਟ ਦੇ ਹਿਸਾਬ ਨਾਲ ਚੱਲੀਦਾ ਨਾ, ਹਜੇ ਉਹਨਾਂ ਨਹੀਂ ਹੈਗਾ।
ਪਰ ਇਹ ਬੱਚਿਆਂ ਨੂੰ ਹਾਂਜੀ।
ਮੈਂ ਕਿਹਾ ਬਜਟ ਦੇ ਹਿਸਾਬ ਨਾਲ ਚੱਲੀਦਾ ਨਾ।
ਬਿਲਕੁਲ ਬਿਲਕੁਲ।
ਕੱਲ ਕਿ ਪਰਸੋਂ ਮੂੰਹ ਮਿੱਠਾ ਕੀਤਾ ਸੀ। ਆਹੋ।
ਚਲੋ।
ਜ਼ਿਆਦਾ ਵੀ ਫਿਰ ਮਿੱਠਾ ਮੁੜ ਕੇ ਸ਼ੂਗਰ ਕਰ ਦਿੰਦਾ ਨਾ।
ਬਿਲਕੁਲ, ਇਹ ਆ ਵੀ ਧਿਆਨ ਵੀ ਰੱਖਣਾ ਪੈਂਦਾ ਨਾ ਟੀਮ ਦਾ।
ਜਿਹੜਾ ਸਹੀ ਰਹਿੰਦਾ।
ਬਸ ਬਸ।
ਖਾਧਾ ਜਾਂਦਾ ਇੰਨਾ ਹੁਣ।
ਜ਼ਿਆਦਾ ਮਿੱਠਾ। ਹਾਂ, ਭਾਬੀ ਵੱਲੋਂ ਸਿਆਣੀ ਹੈ।
ਨਹੀਂ, ਨਾਲੇ ਮੇਰੀ
ਸਭ ਤੋਂ ਵੱਧ ਆ ਭਾਬੀ ਸਿਆਣੀ ਲੱਗੀ ਮੈਨੂੰ।
ਵੈਰੀ ਵੈਰੀ ਜੈਨੂਅਨ ਸਾਡੇ ਪਰਸਨ ਨੇ, ਸਾਰੀ ਟੀਮ ਚੋਂ ਬਹੁਤ ਹੀ ਰਿਸਪੈਕਟਡ ਲੈਵਲ ਪੂਰੇ ਵਧੀਆ ਨੇ, ਜੈਨੂਅਨ ਪਰਸਨ ਨੇ।
ਆਂਦੀ ਮਿੱਠਾ ਨਹੀਂ ਖਾਧਾ ਜਾਂਦਾ।
ਬਾਕੀ ਤੁਹਾਡੀ ਉਦੋਂ ਬਲੌਗ 'ਚ ਕਹਿਣ ਡੇ ਸੀ, ਇਹਨਾਂ ਲਾਈਵ ਹੋਏ ਸੀ ਤੇ ਕਹਿਣ ਡੇ ਵੀ ਮੈਂ ਤੁਹਾਡੀ ਫਰੈਂਡ ਆ, ਤੁਸੀਂ ਜਾਣਦੇ ਉਹਨਾਂ ਨੂੰ? ਪ੍ਰੀਤੀ ਆ ਉਹਦਾ ਨਾਂ।
ਤੁਹਾਡੇ ਚਾਚੇ ਦੀ ਬੇਟੀ ਕਹਿੰਦੀ ਸੀ।
ਮੈਨੂੰ ਨਹੀਂ ਪਤਾ।
ਉਹ ਪਤਾ ਕੀ ਕਹਿਣ ਡੇ?
ਪੜ੍ਹਦੇ
ਨਹੀਂ ਨਹੀਂ, ਇਹਨਾਂ ਨੂੰ ਸਮਝਦਾ, ਉਹ ਆਂਦੇ ਵੀ ਇਹਨਾਂ ਦੇ ਕਲਾਸਮੇਟ ਰਹੇ ਨੇ।
ਅੱਛਾ ਅੱਛਾ।
ਪ੍ਰੀਤੀ ਇੱਕ ਹੈ ਤੇ ਸਹੀ, ਉਹਦੀ ਡੇਅਰੀ ਵੱਲ ਦੀ ਕੁੜੀ।
ਤੁਹਾਨੂੰ ਕਹਿਣ ਡੇ।
ਪਤਾ ਨਹੀਂ।
ਹਾਂਜੀ, ਤੇ ਉਹ ਸੋਹਣੀ ਪੜ੍ਹੇ ਆ ਤੁਹਾਡੇ ਨਾਲ ਹੀ।
ਅੱਛਾ, ਪਤਾ ਨੀ ਹੋਣਗੇ ਹੁਣ, ਚੇਤਾ ਚੂਤਾ ਨਹੀਂ।
ਆਹੋ, ਹੋਣਗੇ, ਜਾਂ ਮਿਲੇ ਬੰਦਾ ਆਹਮੋ ਸਾਹਮਣੇ।
ਫੇਰ ਚੇਤਾ
ਜਾਂ ਫੋਟੋ ਹੋਵੇ ਫਿਰ ਪਤਾ ਲੱਗ ਜਾਂਦਾ ਵਾ।
ਮੈਨੂੰ ਖੁਦ ਨਹੀਂ ਪਤਾ।
ਉਹ ਪਰ ਉਹ ਇਹਨਾਂ ਦੀ ਤਾਰੀਫ ਕਰਨ ਡੇ ਨੇਚਰ ਦੀ।
ਉਹ ਕਹਿੰਦੇ ਮੈਂ ਗੁਰਲੀਨ
ਹਨਾ, ਤੁਸੀਂ ਵੇਖਿਆ ਹੋਣਾ ਵੀਰ ਜੀ, ਕਹਿਣ ਡੇ ਵੀ ਇਹਨਾਂ ਦਾ ਨੇਚਰ ਬੜਾ ਹੁੰਦਾ ਸੀ, ਬੜੇ ਭੋਲੇ ਜਿਹੇ ਹੁੰਦੇ ਸੀ ਤੇ ਬਹੁਤ ਵਧੀਆ ਨੇਚਰ, ਤਾਰੀਫ ਕਰਨ ਡੇ ਤੁਹਾਡੀ।
ਭੋਲੇ ਆ।
ਨਹੀਂ, ਹੁਣ ਫਰਕ ਪੈ ਗਿਆ ਅੱਗੇ ਨਾਲ, ਹੁਣ
ਕਰੀਏ ਹੁਣ।
ਹੁਣ
ਹੁਣ ਹੁਣ ਕਮਾ ਵਿਆਹੀ ਗਈ ਆ, ਹੁਣ ਵਿਆਹੀ ਗਈ ਆ, ਹੁਣ ਕਾ ਭੋਲੇ ਬਣਿਆ ਨੀ ਕੰਮ ਚੱਲਦਾ।
ਥੋੜੇ ਚਲਾਕ ਹੋ ਗਏ ਆ। ਹੁਣ ਹੋ ਗਏ ਚਲਾਕ। ਹੁਣ ਨਹੀਂ ਸਰਦਾ, ਹੁਣ ਚੰਗੀ ਹੋਣਾ ਚਾਹੀਦਾ ਵਾ।
ਬਾਕੀ ਕੋਈ ਗੱਲ, ਬਾਕੀ ਮੈਨੂੰ ਤੁਹਾਡਾ ਨਹੀਂ ਪਤਾ ਵੀ ਤੁਸੀਂ ਕੌਣ ਹੋ। ਤੁਸੀਂ ਕਹਿਣ ਡੇ ਵੀ ਤਾਇਆ ਜੀ ਦੀ ਹੈ ਨਾ, ਤਾਇਆ ਜੀ ਦੀ ਬੇਟੀ।
ਬੇਟੀ, ਤੁਹਾਡੇ ਤਾਇਆ ਜੀ ਦੀ ਬੇਟੀ ਕਹਿਣ ਦੇ ਸੀ ਹਨਾ।
ਕੋਈ ਗੱਲ ਨੀ, ਮੈਂ ਪਿੰਡ ਜਾ ਕੇ ਤੇ ਫਿਰ
ਹੂੰ।
ਤੇ ਪੁੱਛਾਂਗੇ ਆਪਣੇ ਤਾਇਆ ਜੀ ਨੂੰ ਵੀ ਮੇਰੇ ਤੁਹਾਡੀ ਬੇਟੀ ਕਿੱਥੇ
ਆਪਣੀ ਦੀਦੀ।
ਪਤਾ ਇਹਨਾਂ ਦੇ ਕਹਿਣ ਤੋਂ ਭਾਵੇਂ ਆ ਪਿੰਡ ਜਾਵਾਂਗੇ, ਇਨਕੁਆਇਰੀ ਲਾਉਣਗੇ ਵੀ
ਫਰੈਂਡ।
ਫੇਰ
ਕੌਣ, ਇਨਵੈਸਟੀਗੇਸ਼ਨ ਆਊਗੀ ਤੇ ਫਿਰ
ਹਾਂ,
ਹਾਂ, ਸਹੀ ਹੈ, ਸਹੀ ਹੈ।
ਫੇਰ
ਉਸ ਤੋਂ ਬਾਅਦ।
ਇਹ ਇਹ ਸ਼ਰੀਕੇ ਭਾਈਚਾਰੇ ਚ ਵੀ
ਤੁਹਾਨੂੰ ਫੇਰ ਦੱਸਾਂਗੇ ਬਲੌਗ 'ਚ।
ਹਾਂ, ਮੇਰੀ ਸਿਸਟਰ ਨਾਲ ਪੜ੍ਹਦੇ ਹੋਣੇ ਆ ਤੇ ਉਹਨਾਂ ਦੇ ਫਰੈਂਡ ਹੋਣੇ ਆ ਉਹ,
ਹੁੰਦੇ ਆ ਨਾ, ਹਨਾ।
ਹੂੰ ਹੂੰ ਹੂੰ।
ਕਿਉਂ ਵੀ ਮੈਂ ਤੇ ਬਾਅਦ ਚ ਪੜ੍ਹੀ ਆ, ਛੋਟੀ ਆ।
ਨਹੀਂ, ਉਹ ਆਪਣੀ ਜਗ੍ਹਾ ਲਈ ਸਹੀ ਹੋਣੇ ਨਾ। ਵੇਖੋ, ਹੁਣ ਉਹਨੇ ਜ਼ਿਆਦਾ ਡੀਪਲੀ ਨਾ ਦੱਸਿਆ ਵੀ ਮੈਂ ਤੇਰੀ ਭੈਣ ਨਾਲ ਸਿਸਟਰ ਨਾਲ ਪੜ੍ਹਦੀ ਰਹੀ, ਉਹ ਡਾਇਰੈਕਟਲੀ ਉਹਨੇ ਗੱਲ ਇਨ ਸ਼ਾਰਟ ਕਰਤੀ ਆ ਨਾ।
ਹਾਂਜੀ।
ਹਾਂ ਹਾਂ ਹਾਂ।
ਕਿਉਂ ਮੈਂ ਤੇ ਨਾਨਕੇ ਪੜ੍ਹੀ ਆ ਤੇ ਮੈਂ ਆਪਣੇ ਪਿੰਡ ਨਹੀਂ ਪੜ੍ਹੀ ਤੇ ਫਿਰ ਮੈਨੂੰ ਨਹੀਂ ਉੱਥੋਂ ਦਾ ਪਤਾ।
ਹੂੰ।
ਹੂੰ।
ਕਰੀਏ ਫਿਰ ਹੁਣ ਆਪਣਾ ਕੰਮ ਵੀ।
ਚਲੋ ਚਲੋ।
ਚਲੋ ਜੀ।
ਪਲਕ, ਆ ਪੁੱਤ, ਤਿਆਰ ਕਰਾਂ ਤੈਨੂੰ।
ਵੀ ਆਪਾਂ ਚੱਲੇ ਲੌਂਗ ਡਰਾਈਵ ਤੇ, ਤੇ ਕਿਸੇ ਨੇ ਪਿੱਛੋਂ ਸਾਨੂੰ ਜਿਹੜਾ ਡਿਸਟਰਬ ਨਹੀਂ ਕਰਨਾ ਹੈਗਾ।
ਚਲੋ।
ਆਡੀ ਚੱਲੇ ਇਹ ਅਮਰੂਦ ਲੈ ਕੇ ਜਾਂਦੇ ਅਮਰੂਦ।
ਨਹੀਂ
ਹਾਏ ਜੀ
ਝੂਟਾ ਬਾਬਾ ਹੱਥ।
ਯਾਰ।
ਯਾਰ, ਇਹ ਕਿੱਥੇ ਕਰਨੇ ਆ? ਅਸੀਂ ਵੀ ਤਾਂ ਇੱਥੇ ਸੁੱਟਾ ਰਾਤੀ ਡੰਗਰਾਂ ਨੂੰ ਪਾਏ ਆ, ਉਹ ਇੱਕ ਮੂੰਹ ਚ ਪੈ ਜਾਣਗੇ। ਇੱਥੇ ਕੀ?